ਸੋ ਮਿੱਤਰੋ, ਸਵਾਗਤ ਹੈ ਜੀ ਤੁਹਾਡਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਕਿਵੇਂ ਹੋ ਜੀ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਸੋ ਮਿੱਤਰੋ, ਪਾ ਦੇਣੇ ਅੱਜ ਚਾਲੇ ਆਪਾਂ ਨੇ ਜੀ ਅਨੰਦਪੁਰ ਸਾਹਿਬ ਨੂੰ। ਟਰੈਕਟਰ ਵੀ ਤਿਆਰ ਹੈ ਪੂਰਾ। ਕਿਆ ਹਾਲ ਹੈ ਬਾਈ? ਹੋਰ ਫਿਰ?
ਉਹ ਇੱਥੇ ਹੀ ਆਉਣਾ।
ਆ ਦੇਖੋ ਜੀ, ਚੱਲ ਰਹੀਆਂ ਤਿਆਰੀਆਂ ਫੁੱਲ, ਝੰਡੇ ਲਾਤੇ ਦੋ ਪਿੱਛੇ ਡੈਕ ਪਾ, ਟਰਾਲਾ ਵੀ ਤਿਆਰ। ਤੇ ਦਿਖਾਉਂਦੇ ਆ ਮਿੱਤਰੋ ਤੁਹਾਨੂੰ ਅੱਗੇ ਗੱਲਬਾਤ। ਦੇਖੋ ਜੀ, ਸੋ ਫੁੱਲ ਤਿਆਰੀ ਹੈ। ਬਾ ਪੰਜ ਦਸ ਮਿੰਟ ਮੈਂ ਤੁਰ ਪੈਣਾ, ਦੋ ਕੁ ਬੰਦੇ ਰਹਿ ਗਏ ਬਾਹਰ ਰਹੇ ਹੋ ਵੀ। ਕਰੋ ਮਿੱਤਰੋ ਚੈੱਕ। ਇਹ ਉਹੀ ਹੋਣੀ ਹੈ ਗੱਲਾਂ ਬਾਤਾਂ ਐਂਡ ਕਰਾਈਆਂ ਵੀਆਂ।
ਕਹਿੰਦਾ ਬਣਾਈਆਂ ਦਾੜੀਆਂ ਇੰਨਾ ਇੰਨਾ ਜੋ ਕਰੇ ਮੈਨੂੰ।
ਸੋ ਮਿੱਤਰੋ, ਬਸ ਦੋ ਕੁ ਬੰਦੇ ਰਹਿ ਗਏ, ਚੱਲਦੇ ਫਿਰ ਆਪਾਂ। ਡਰਾਈਵਰ ਸਾਹਿਬ ਵੀ ਤਿਆਰ ਹੈ। ਹੋਰ ਫਿਰ ਬਾਈ, ਕੀ ਹਾਲ ਹੈ? ਤੇ ਆ ਜਾਵੇ, ਉਹ ਬੁਲਾਣ ਗਏ ਵੇ ਤੇ ਚੱਲਦੇ ਆ ਫਿਰ। ਗੱਲਬਾਤ ਐਂਡ ਹੈ ਪੂਰੀ ਬਣਾ ਲੈਣੀ ਯਾਰ। ਸੋ ਮਿੱਤਰੋ, ਹੋ ਗਏ ਰੈਡੀ, ਚੱਲੇ ਬਾਈ ਹੁਣ। ਦਿਖਾ ਉਧਰ ਨੂੰ ਟਰੈਕਟਰ ਦਿਖਾ। ਦੇਖੋ ਬਾਈ ਮਿੱਤਰੋ, ਕਾਲੇ ਜਹਾਜ਼ ਰੈਡੀ ਆਪਾਂ ਨੇ, ਸਿੰਘਾਂ ਦੇ ਜਹਾਜ਼। ਮਿਲਦੇ ਜੀ ਜਾ ਕੇ, ਜਾ ਕੇ ਮਿਲਦੇ ਤੁਹਾਨੂੰ ਰਾਹ 'ਚ, ਦਿਖਾਉਂਦੇ ਜਿੱਥੇ ਖੜੂੰਗੇ ਹੁਣ। ਸੋ ਮਿੱਤਰੋ, ਤੇਲ ਲੱਗੇ ਜੀ ਪਵਾਉਣ ਹੁਣ। ਸੋ ਦੇਖ ਸਕਦੇ ਬਾਈ ਤੁਸੀਂ, ਗੱਲਬਾਤ ਐਂਡ ਹੈ ਪੂਰੀ। ਦੇਖੋ ਜੀ, ਦਿਖਾਉਂਦੇ ਬਾਈ ਤੁਹਾਨੂੰ ਅੰਦਰ ਟਰਾਲੇ ਦੇ ਅੰਦਰ ਬੈਠੀਆਂ ਸੰਗਤਾਂ। ਬਾਈ, ਕਿੱਕਣਾ ਲੱਗ ਰਿਹਾ?
ਓਕੇ, ਗੁਰੂ ਘਰ ਜਾ ਰਹੇ ਬਾਈ।
ਹਾਂ। ਸੋ ਬਾਈ ਮਿੱਤਰੋ, ਦੇਖ ਸਕਦੇ ਬਾਕੀ ਤੁਸੀਂ ਪਾਏ ਵੇ ਚੱਲੇ ਆਪਾਂ ਨੇ ਅਨੰਦਪੁਰ ਸਾਹਿਬ ਨੂੰ। ਸੋ ਘਨੌਲੀ ਕੋਲ ਪਹੁੰਚ ਚੱਲੇ ਆਪਾਂ, ਗੱਲਬਾਤ ਐਂਡ ਹੈ ਪੂਰੀ।
ਥਲੜਾ ਥਲੜਾ।
ਸੋ ਬਾਈ ਮਿੱਤਰੋ, ਫਿਲਹਾਲ ਆ ਗਏ ਆਪਾਂ ਟਰਾਲੀ 'ਚ, ਦੇਖ ਸਕਦੇ ਬਾਈ ਤੁਸੀਂ। ਪੰਜ ਜਣੇ ਅੱਗੇ ਹੈ ਨਾ, ਪੰਜ ਅੱਗੇ ਬੈਠੇ ਤੇ ਬਾਕੀ ਅਸੀਂ।
ਭਾਈ, ਜਿੰਨੀ ਵੀ ਹੋਲੇ ਮਹੱਲੇ ਨੂੰ ਸੰਗਤ ਆਉਂਦੀ, ਮਹਾਰਾਜ ਚੜ੍ਹਦੀਆਂ ਕਲਾ ਰੱਖੇ, ਸਭ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ।
ਸੋ ਬਾਈ ਮਿੱਤਰੋ, ਦੇਖ ਸਕਦੇ ਪਰਨੇ ਬੰਨੇ ਵੇ ਕੱਲੇ ਕੱਲੇ ਸਿੰਘ ਨੇ ਉਹਦੇ ਉੱਧਰ ਐਨਕਾਂ। ਸੋ ਮਿੱਤਰੋ, ਪਹੁੰਚ ਗਏ ਜੀ, ਦੇਖ ਸਕਦੇ ਤੁਸੀਂ ਬੈਠੇ ਟਰਾਲੀ 'ਚ। ਹੁਣ ਬਾਈ ਕੀ ਕਰਨਾ?
ਮੱਥਾ ਟੇਕਣਾ ਬਾਈ ਜਾ ਕੇ।
ਸ਼ਾਮ ਰਾਤ ਨੂੰ ਟੇਕੂਗੇ?
ਨਾ ਨਾ, ਪਹਿਲਾਂ ਮੱਥਾ ਟੇਕਦਾ।
ਤੇ ਚਲੋ ਬਾਈ ਮਿੱਤਰੋ, ਬਾਕੀ ਦੇਖਦੇ ਬੈਠੇ ਟਰਾਲੀ ਮੈਂ ਸ਼ਾਮਾਂ ਵਾਲਾ ਲਾਤੇ ਟਰੈਕਟਰ ਟਰਾਲੀ ਜਿੱਥੇ ਪਿਛਲੇ ਸਾਲ ਖੜੀ ਤੀ। ਤੇ ਚਲੋ ਦੱਸਦੇ ਤੁਹਾਨੂੰ ਅੱਗੇ ਕੀ ਕਰਨਾ। ਸੋ ਮਿੱਤਰੋ, ਫਿਲਹਾਲ ਸ਼ਾਮ ਹੋ ਗਈ ਤੇ ਚੱਲੇ ਬਾਈ ਘੁੰਮਣ ਹੁਣ ਆਪਾਂ ਇੱਧਰ ਮਾੜਾ ਜਿਹਾ ਬਾਜ਼ਾਰ 'ਚ। ਸੋ ਤੁਹਾਨੂੰ ਦਿਖਾਉਂਦੇ ਅੱਗੇ ਕਿਆ ਰਿਪੋਰਟੇਸ਼ਨ ਹੈ, ਕਿਆ ਗੱਲਬਾਤ ਅੱਗੇ। ਸੋ ਬਾਈ ਮਿੱਤਰੋ, ਟਰੈਕਟਰ ਦੇਖ ਸਕਦੇ ਤੁਸੀਂ।
ਗੱਲਬਾਤ ਐਂਡ ਕਰਾਈ ਵੀ ਮੁੰ- ਮੁੰਡਿਆਂ ਨੇ, ਇੱਕ ਤੇ ਇੱਕ ਦੁਨੀਆ ਬਾਈ। ਸਰਾ ਗੱਲਬਾਤ ਹੈ, ਬਾਕੀ ਸਾਨੂੰ ਕਹਾਂ ਦਿਖਾਉਂਦੇ ਜੇ ਕੋਈ ਦੇਖਣ ਵਾਲੀ ਗੱਲਬਾਤ ਹੋਈ। ਸੋ ਮਿੱਤਰੋ, ਦੇਖਦੇ ਹਾਂ ਅੱਗੇ ਕੋਈ ਗੱਲਬਾਤ। ਕੈਮਰਾ ਕਮਾਈ ਓ ਓ ਰਗੜ ਤੇ। ਸੋ ਮਿੱਤਰੋ, ਫਿਲਹਾਲ ਲੰਗਰ 'ਚ ਬੈਠੇ ਮੁੰਡੇ ਤੇ ਆਪਾਂ ਪੀ ਰਹੇ ਚਾਹ, ਇਹ ਖਾ ਰਹੇ ਪ੍ਰਸ਼ਾਦਾ। ਮਿੱਤਰੋ, ਇਹ ਸੰਗ ਰਹੇ, ਉਹ ਦੇਖੋ ਜੀ ਪਰਾਂ ਜੱਸੂ ਨਾਲ ਹੀ ਬੈਠੇ। ਸੋ ਮਿੱਤਰੋ, ਮਿਲਦੇ ਆ ਤੁਹਾਨੂੰ, ਖਾ ਲਈਏ ਲੰਗਰ।
ਹੋਇਆ ਚੱਕੀ ਕੋਈ ਆਵਾਜ਼ ਨਹੀਂ ਵਿਚਾਰੀਆਂ ਲਈ, ਜੋ ਦੱਸ ਦਿੰਦਾ ਇਹਨਾਂ ਨੂੰ ਕਿ ਕਿਵੇਂ ਪਾਪੀਆਂ ਨੂੰ ਨਰਕ ਪਹੁੰਚਾ।
ਮਿੱਤਰੋ, ਦਿਖਾਉਂਦੇ ਤੁਹਾਨੂੰ ਅੱਗੇ ਗੱਲਬਾਤ ਵਾ ਥੈਲੀਆਂ। ਸੋ ਚਲੋ ਮਿਲਦੇ ਅੱਗੇ ਤੁਹਾਨੂੰ। ਸੋ ਮਿੱਤਰੋ, ਚੱਲੇ ਬਾਈ ਹੋਲੀ ਮਨਾਉਣ ਹੋਲਾ ਮਹੱਲਾ,
ਅਕਾਲੀ ਫੂਲਾ ਸਿੰਘ ਜਿਹਾ ਸਾਡੇ ਤਖਤ ਉੱਤੇ ਜਥੇਦਾਰ ਚਾਹੀਦਾ।
ਦੇਖ ਸਕਦੇ ਤੁਸੀਂ।
ਅਕਾਲੀ ਫੂਲਾ ਸਿੰਘ ਜਿਹਾ ਤਖਤ ਉੱਤੇ ਜਥੇਦਾਰ ਚਾਹੀਦਾ।
ਸੋ ਦਿਖਾਉਂਦੇ ਆ ਤੁਹਾਨੂੰ ਅੱਗੇ ਗੱਲਬਾਤ। ਸੋ ਮਿੱਤਰੋ, ਚੱਲ ਰਹੀ ਹੋਲੀ ਪੂਰੀ, ਦੇਖ ਸਕਦੇ ਹੋ ਤੁਸੀਂ। ਲੋਕ ਬਣ ਰਹੀਆਂ ਗੱਲਬਾਤ ਐਂਡ ਆ ਬਾਈ ਮਿੱਤਰੋ ਪੂਰੀ। ਸਾਹਮਣੇ ਗੁਰਦੁਆਰਾ ਸਾਹਿਬ ਹੈ, ਉਹ ਦੇਖੋ ਜੀ। ਚਲੋ। ਸੋ ਮਿੱਤਰੋ, ਬੰਦੇ ਆ ਗਏ ਆਪਣੇ ਨਹਾ ਕੇ ਹੁਣ, ਤੇ ਆਪਾਂ ਨਾ ਆਪਾਂ ਵੀ ਨਹਾਏ ਤੇ ਹੁਣ ਚੱਲੇ ਮੱਥਾ ਟੇਕਣ। ਆਹ ਬੰਦੇ ਆਪਣੇ ਟੇਕ ਆਏ ਮੱਥਾ ਬਾ ਵੀ ਠੀਕ ਹੈ, ਭੇਜਦੇ ਆ। ਦੇਖੋ ਜੀ, ਇੱਧਰ ਹੀ ਵਲੌਗ ਬਣ ਰਿਹਾ ਤਾਂ ਨਾਲ ਦੀ ਨਾਲ, ਇਹ ਵੀ ਆਪਾਂ ਨੇ ਵਿੱਚ ਜੋੜ ਦੇਣੀਆਂ ਕਲਿੱਪਾਂ। ਤੇ ਹੁਣ ਆਪਾਂ ਜਾ ਰਹੇ ਮੱਥਾ ਟੇਕਣੋਂ, ਪਰਨੇ ਬੰਨ ਰਹੇ, ਦੇਖੋ ਪਰਨੇ ਬੰਨ ਲਈਏ ਦੁਬਾਰਾ। ਆਹ ਦੇਖੋ ਜੀ, ਵਿੱਚ ਦੂਈਆਂ ਵੀ ਕਲਿੱਪਾਂ ਉਹ ਵੀ ਪਾ ਦਾਂਗੇ ਇੱਕ ਦੋ। ਚਲੋ ਦਿਖਾਉਂਦੇ ਬਾਕੀ ਤੁਹਾਨੂੰ। ਸੋ ਮਿੱਤਰੋ, ਦੇਖ ਸਕਦੇ ਬਾਈ, ਚੱਲੇ ਅੱਜ ਘਰ ਨੂੰ ਅਸੀਂ ਤੇ ਜਾਂਦੇ ਵੇ ਫੇਰ ਰੰਗ ਕੇ ਲਿਬੜ ਗਏ ਪੂਰੇ। ਦੇਖੋ ਬਾਈ ਹੋਲਾ ਮਹੱਲਾ, ਪਤਾ ਨਹੀਂ ਦੇਖ। ਦੇਖੋ ਬਾਈ ਮਿੱਤਰੋ, ਚੱਲ ਰਿਹਾ ਕੰਮ ਪੂਰਾ ਜੋਰਾਂ ਤੇ ਐਨ। ਰੰਗ ਦੀਆਂ ਤਾਂ ਮੁਕਾਤੀਆਂ ਸੀ ਦਸ ਪੰਦਰਾਂ ਥੈਲੀਆਂ, ਗੱਲਬਾਤ ਐਂਡ ਕਰਾਈ ਵੀ ਪੂਰੇ। ਦੇਖੋ ਬਾਈ, ਆਪਣਾ ਮੂੰਹ ਦਿਖਾਓ ਟੇਢਾ ਕਰਕੇ। ਉੱਧਰ ਵੀ ਦਿਖਾਓ।